ਵੱਡੀ ਨੂੰਹ ਦੀ ਸਜ਼ਾ ਛੋਟੀ ਨੂੰਹ ਨੂੰ। ਰੀਤ ਇੱਕ ਪੜ੍ਹੀ-ਲਿਖੀ, ਹੱਸਮੁੱਖ ਤੇ ਚੰਗੇ ਵਿਵਹਾਰ ਵਾਲੀ ਕੁੜੀ ਸੀ। ਉਸ ਦੀ ਐਮ ਏ ਬੀ ਐਡ ਪੂਰੀ ਹੋ ਚੁੱਕੀ ਸੀ। ਉਸ ਦੇ ਪਰਿਵਾਰ ਵਾਲਿਆਂ ਨੇ ਉਸ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਉਹ ਵੀ ਦਿਲੋਂ ਚਾਹੁੰਦੀ ਸੀ ਕਿ ਹੁਣ ਜੀਵਨ ਸਾਥੀ ਦੇ ਨਾਲ ਮਿਲ ਕੇ ਹੀ ਅਗਲੇਰੀ ਜ਼ਿੰਦਗੀ ਦੇ ਫੈਸਲੇ ਲਏ ਜਾਣ। ਰਿਸ਼ਤੇ ਤਾਂ ਉਸ ਨੂੰ ਬਹੁਤ ਆ ਰਹੇ ਸਨ। ਉਹ ਮਨ ਹੀ ਮਨ ਪਰਮਾਤਮਾ ਅੱਗੇ ਅਰਦਾਸ ਕਰਦੀ ਕਿ ਉਸ ਨੂੰ ਇੱਕ ਵਧੀਆ ਤੇ ਚੰਗੀ ਸੋਚ ਵਾਲਾ ਵਰ ਘਰ ਮਿਲੇ। ਉਸ ਦੇ ਪਰਿਵਾਰ ਨੂੰ ਇੱਕ ਮੁੰਡਾ ਪਸੰਦ ਆ ਜਾਂਦਾ ਹੈ, ਜਿਸ ਦਾ ਨਾਮ ਸੀ ਹਰਨੇਕ। ਹਰਨੇਕ ਵੀ ਪੜ੍ਹਿਆ-ਲਿਖਿਆ ਤੇ ਅਗਾਂਹਵਧੂ ਸੋਚ ਵਾਲਾ ਨੌਜਵਾਨ ਸੀ। ਦੋਨਾਂ ਦੇ ਪਰਿਵਾਰ ਮਿਲ ਕੇ ਉਹਨਾਂ ਦਾ ਰਿਸ਼ਤਾ ਤੈਅ ਕਰ ਦਿੰਦੇ ਹਨ ਅਤੇ ਮੰਗਣੀ ਹੋ ਜਾਂਦੀ ਹੈ। ਫਿਰ ਕੁਝ ਸਮਾਂ ਪਾ ਕੇ ਵਿਆਹ ਵੀ ਨਿਸ਼ਚਿਤ ਹੋ ਜਾਂਦਾ ਹੈ। ਪਰ ਵਿਆਹ ਵਿੱਚ ਅਜੇ ਦਸ ਮਹੀਨੇ ਹੁੰਦੇ ਹਨ। ਰੀਤ ਤੇ ਹਰਨੇਕ ਦੋਨੋਂ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਜਾਂਦੇ ਹਨ। ਰੀਤ ਕਦੀ-ਕਦੀ ਫੋਨ 'ਤੇ ਆਪਣੇ ਸਹੁਰੇ ਪਰਿਵਾਰ ਨਾਲ ਗੱਲਬਾਤ ਕਰਦੀ। ਉਸ ਨੂੰ ਆਪਣੀ ਨਨਾਣ ਕੋਲੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਉਸ ਦੀ ਜਠਾਣੀ ਆਪਣੇ ਸਹੁਰੇ ਪਰਿਵਾਰ ਨੂੰ ਆਪਣਾ ਨਹੀਂ ਮੰਨਦੀ ਅਤੇ ਨਾ ਹੀ ਉਸ ਘਰ ਨੂੰ ਆਪਣਾ ਸਮਝਦੀ ਹੈ, ਜਿਸ ਕਾਰਨ ਉਸ ਦੀ ਜਠਾਣੀ ਤੇ ਉਸ ਦੀ ਸੱਸ ਦੀ ਆਪਸ ਵਿੱਚ ਨਹੀਂ ਬਣਦੀ। ਪਰ ਉਹ ਆਪਣੇ ਆਪ ਨਾਲ ਪ੍ਰਣ ਕਰਦੀ ਹੈ ਕਿ ਉਹ ਵਿਆਹ ਤੋਂ ਬਾਅਦ ਆਪਣੇ ਸਹੁਰੇ ਪਰਿਵਾਰ ਤੇ ਘਰ ਨੂੰ ਆਪਣਾ ਆਪ ਸਮਰਪਿਤ ਕਰੇਗੀ, ਤਾਂ ਜੋ ਉਸ ਦੀ ਵਿਆਹੁਤਾ ਜ਼ਿੰਦਗੀ ਵਧੀਆ ਚੱਲੇ। ਫਿਰ ਵਿਆਹ ਦਾ ਦਿਨ ਨੇੜੇ ਆ ਜਾਂਦਾ ਹੈ। ਰੀਤ ਬਹੁਤ ਖੁਸ਼ ਹੁੰਦੀ ਹੈ ਕਿ ਉਹ ਆਪਣਾ ਨਵਾਂ ਸੰਸਾਰ ਸ਼ੁਰੂ ਕਰਨ ਜਾ ਰਹੀ ਹੈ। ਸਭ ਰਸਮਾਂ ਰਿਵਾਜਾਂ ਨਾਲ ਦੋਨੋਂ ਪਰਿਵਾਰ ਵਿਆਹ ਮੁਕੰਮਲ ਕਰਦੇ ਹਨ। ਰੀਤ ਤੇ ਹਰਨੇਕ ਨੂੰ ਵਿਆਹ ਦੀ ਅਗਲੀ ਸਵੇਰ ਗੁਰਦੁਆਰੇ ਮੱਥਾ ਟਿਕਾਉਣ ਲਈ ਲੈ ਕੇ ਜਾਇਆ ਜਾਂਦਾ ਹੈ। ਬਹੁਤ ਸਾਰੇ ਰਿਸ਼ਤੇਦਾਰ ਅਜੇ ਉਹਨਾਂ ਦੇ ਘਰ ਹੀ ਹੁੰਦੇ ਹਨ। ਉਸੇ ਦਿਨ ਹੀ ਰੀਤ ਦੀ ਮਾਮੀ ਸੱਸ ਰੀਤ ਨੂੰ ਕਹਿੰਦੀ ਹੈ ਕਿ ਅਸੀਂ ਤੈਨੂੰ ਚੌਂਕੇ ਚੜ੍ਹਾਉਣਾ ਹੈ। ਉਹ ਹਾਂਜੀ ਵਿੱਚ ਸਿਰ ਹਿਲਾਉਂਦੀ ਹੈ ਤੇ ਰਸੋਈ ਵਿੱਚ ਚਲੀ ਜਾਂਦੀ ਹੈ। ਉੱਥੇ ਉਹ ਉਹਨਾਂ ਦੀ ਮਦਦ ਨਾਲ ਖਾਣਾ ਬਣਾ ਕੇ ਥਾਲੀ ਵਿੱਚ ਪਾ ਕੇ ਰਸਮ ਮੁਤਾਬਕ ਆਪਣੇ ਸਹੁਰਾ ਸਾਹਿਬ ਨੂੰ ਦੇਣ ਜਾਂਦੀ ਹੈ। ਉਹ ਥਾਲੀ ਫੜ ਕੇ ਖਾਣਾ ਸ਼ੁਰੂ ਕਰ ਦਿੰਦੇ ਹਨ ਅਤੇ ਉਸ ਨੂੰ ਬੈਠਣ ਲਈ ਕਹਿੰਦੇ ਹਨ। ਉਹ ਉਹਨਾਂ ਦੇ ਕੋਲ ਪਏ ਮੰਜੇ 'ਤੇ ਬੈਠ ਜਾਂਦੀ ਹੈ। ਨਜ਼ਦੀਕੀ ਰਿਸ਼ਤੇਦਾਰ ਵੀ ਉੱਥੇ ਮੌਜੂਦ ਹੁੰਦੇ ਹਨ। ਸਭ ਗੱਲਾਂ ਬਾਤਾਂ ਕਰ ਰਹੇ ਹੁੰਦੇ ਹਨ। ਹਰਨੇਕ ਦੀ ਮਾਮੀ ਹਰਨੇਕ ਦੇ ਪਿਤਾ ਨੂੰ ਪੁੱਛਦੀ ਹੈ ਕਿ ਰੋਟੀ ਕਿਵੇਂ ਦੀ ਬਣਾਈ ਹੈ ਰੀਤ ਨੇ। ਉਹ ਕਹਿੰਦੇ ਹਨ ਸਵਾਦ ਹੈ, ਪਰ ਰੀਤ ਦੀ ਸੱਸ ਬੋਲਦੀ ਹੈ ਕਿ ਸਦਾ ਕਿਹਨੇ ਖਵਾਉਣੀਆਂ ਹਨ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਵੱਖਰੀ ਰਸੋਈ ਬਣਾਵੇ ਅਤੇ ਅਸੀਂ ਦੋਨੋਂ ਆਪਣੀ ਵੱਖਰੀ ਰੋਟੀ ਪਕਾਵਾਂਗੇ ਤੇ ਖਾਵਾਂਗੇ। ਇਸ ਨਾਲ ਰੀਤ ਦੀ ਵੀ ਬੇਇੱਜ਼ਤੀ ਹੁੰਦੀ ਹੈ। ਰੀਤ ਇਹ ਸੁਣ ਕੇ ਚੁੱਪ ਰਹਿੰਦੀ ਹੈ। ਉਹ ਸੋਚਦੀ ਹੈ ਕਿ ਮੈਂ ਤਾਂ ਬਹੁਤ ਕੁਝ ਸੋਚ ਕੇ ਆਈ ਹਾਂ ਕਿ ਮੈਂ ਇੱਕ ਨੂੰਹ ਨਹੀਂ, ਇੱਕ ਧੀ ਬਣ ਕੇ ਪਿਆਰ ਤੇ ਸਤਿਕਾਰ ਦੇਵਾਂਗੀ ਸਭ ਨੂੰ। ਹਰਨੇਕ ਉਸ ਨੂੰ ਬਾਅਦ ਵਿੱਚ ਕਹਿੰਦਾ ਹੈ ਕਿ ਜੋ ਮੇਰੇ ਮਾਤਾ ਜੀ ਨੇ ਕਿਹਾ, ਉਹ ਸ਼ਾਇਦ ਤੈਨੂੰ ਮਹਿਸੂਸ ਹੋਇਆ ਹੋਵੇ। ਉਸ ਨੂੰ ਮਹਿਸੂਸ ਤਾਂ ਹੋਇਆ ਸੀ, ਪਰ ਉਹ ਜ਼ਾਹਿਰ ਨਹੀਂ ਕਰਦੀ, ਕਿਉਂਕਿ ਉਹ ਜ਼ਾਹਿਰ ਕਰਦੀ ਵੀ ਕਿਵੇਂ।
ਅਜੇ ਉਸ ਨੂੰ ਵਿਆਹੀ ਆਈ ਨੂੰ ਇੱਕ ਹੀ ਦਿਨ ਹੋਇਆ ਸੀ। ਹਰਨੇਕ ਉਸ ਨੂੰ ਕਹਿੰਦਾ ਹੈ ਕਿ ਅਸੀਂ ਮਿਲ ਕੇ ਸੇਵਾ ਕਰਾਂਗੇ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਮੈਨੂੰ ਰਿਸ਼ਤੇ ਸਮਝਣ ਦਾ ਸਮਾਂ ਦਿੱਤੇ ਬਗੈਰ ਹੀ ਮੇਰੀ ਸੱਸ ਨੇ ਮੈਨੂੰ ਪਹਿਲੇ ਦਿਨ ਹੀ ਇੰਜ ਸੁਣਾਇਆ ਹੈ। ਉਹ ਵਿਚਾਰੀ ਫਿਰ ਵੀ ਇਸ ਗੱਲ ਨੂੰ ਦਿਲ 'ਤੇ ਨਾ ਲਗਾਉਂਦੇ ਹੋਏ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਸੰਭਾਲਣ ਵਿੱਚ ਵਿਅਸਤ ਹੋ ਜਾਂਦੀ ਹੈ। ਉਹ ਆਪਣੀਆਂ ਇੱਛਾਵਾਂ ਅਤੇ ਚਾਅ ਮਾਰ ਕੇ ਵੀ ਆਪਣੇ ਸਹੁਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕਰਦੀ ਹੈ, ਪਰੰਤੂ ਇਸ ਦੇ ਬਾਵਜੂਦ ਵੀ ਉਹ ਆਪਣੀ ਸੱਸ ਦੀ ਸੋਚ ਬਦਲਣ ਵਿੱਚ ਨਾਕਾਮ ਰਹਿੰਦੀ ਹੈ। ਉਸ ਦੀ ਸੱਸ ਉਲਟਾ ਹਰਨੇਕ ਦੇ ਕੰਨ ਭਰਦੀ ਰਹਿੰਦੀ ਹੈ, ਜਿਸ ਕਰਕੇ ਰੀਤ ਤੇ ਹਰਨੇਕ ਦਾ ਰਿਸ਼ਤਾ ਵੀ ਬਹੁਤ ਖਰਾਬ ਹੋ ਜਾਂਦਾ ਹੈ ਅਤੇ ਉਹਨਾਂ ਦਾ ਆਪਸ ਵਿੱਚ ਘਰੇਲੂ ਲੜਾਈ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਰੀਤ ਦੀ ਜ਼ਿੰਦਗੀ ਵਿੱਚ ਅਜਿਹੀ ਤਬਦੀਲੀ ਆਉਂਦੀ ਹੈ ਜੋ ਉਸ ਨੂੰ ਅੰਦਰੋਂ ਝੰਜੋੜ ਕੇ ਰੱਖ ਦਿੰਦੀ ਹੈ। ਪਿਆਰੇ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸਣਾ। ਸਾਨੂੰ ਇਸ ਕਹਾਣੀ ਤੋਂ ਪਤਾ ਲੱਗਦਾ ਹੈ ਕਿ ਰੀਤ ਦੀ ਸੱਸ ਦੇ ਉਸ ਦੀ ਵੱਡੀ ਨੂੰਹ ਨਾਲ ਸੰਬੰਧ ਵਧੀਆ ਨਾ ਹੋਣ ਦੀ ਸਜ਼ਾ ਰੀਤ ਨੂੰ ਦਿੱਤੀ। ਦੂਜਾ, ਹਰਨੇਕ ਨੂੰ ਸਭ ਦੇ ਸਾਹਮਣੇ ਆਪਣੀ ਪਤਨੀ ਦਾ ਸਾਥ ਦੇਣਾ ਚਾਹੀਦਾ ਸੀ ਅਤੇ ਆਪਣੇ ਮਾਤਾ ਜੀ ਨੂੰ ਕਹਿਣਾ ਚਾਹੀਦਾ ਸੀ ਕਿ ਰੀਤ ਨੂੰ ਸਮਾਂ ਤਾਂ ਦਿਓ, ਤਾਂ ਜੋ ਰੀਤ ਨੂੰ ਅਹਿਸਾਸ ਹੁੰਦਾ ਕਿ ਉਸਦਾ ਹਮਸਫਰ ਆਪਣੇ ਪਰਿਵਾਰ ਦੇ ਨਾਲ-ਨਾਲ ਉਸ ਨੂੰ ਵੀ ਪਤਨੀ ਦੀ ਮਹੱਤਤਾ ਦੇ ਰਿਹਾ ਹੈ। ਜੇ ਸਭ ਰਿਸ਼ਤੇ ਇੱਕ ਦੂਜੇ ਨੂੰ ਬਣਦਾ ਮਾਣ ਅਤੇ ਸਨਮਾਨ ਦੇਣ ਤਾਂ ਇਹ ਜੋ ਘਰੇਲੂ ਮੁਸ਼ਕਲਾਂ ਤੇ ਲੜਾਈ ਕਲੇਸ਼ ਸਾਡੇ ਸਮਾਜ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੇ ਹਨ, ਉਹ ਬਿਲਕੁਲ ਖਤਮ ਹੋ ਸਕਦੇ ਹਨ। ਧੰਨਵਾਦ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ।